ਤਾਂ ਆਨਲਾਈਨ ਠੱਗੀ ਜਾਂ ਫਿਰ ਕਹਿ ਲਈਏ ਕਿ cybercrime, ਜਿਸ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਲੱਖਾਂ ਕਰੋੜਾਂ ਪੜ੍ਹੇ ਲਿਖੇ ਤੇ ਭੋਲੇ ਭਾਲੇ ਲੋਕ ਇਹਨਾਂ ਠੱਗੀਆਂ ਦਾ ਸ਼ਿਕਾਰ ਹੋ ਰਹੇ ਨੇ। ਸੋ ਲੋਕਾਂ ਨੂੰ ਇਹ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਆਖਿਰ ਕਿਸ ਤਰ੍ਹਾਂ ਇਹ ਠੱਗ ਠੱਗੀ ਮਾਰਦੇ ਨੇ ਤੇ ਕਿਹੜੇ ਤਰੀਕਿਆਂ ਦੀ ਵਰਤੋਂ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਠੱਗੀ ਦੇ ਤਰੀਕਿਆਂ ਦੇ ਵਿੱਚ UPI refund, OTP scam, fake delivery, fake bill ਤੇ ਡਿਜੀਟਲ ਅਰੈਸਟ ਧੋਖਾਧੜੀ ਜੋ ਕਿ ਆਮ ਹੋ ਚੁੱਕੀ ਹੈ।
ਦੇਸ਼ ਭਰ ਵਿੱਚ ਸਾਈਬਰ ਅਪਰਾਧ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਸਾਈਬਰ ਅਪਰਾਧੀ ਨਿਤ ਨਵੇਂ ਹਥਕੰਡੇ ਅਪਣਾ ਕੇ ਭੋਲੇ-ਭਾਲੇ ਲੋਕਾਂ ਨੂੰ ਠੱਗਦੇ ਨੇ। ਕਦੇ ਨਿਵੇਸ਼ ਕਰਨ ਦੇ ਨਾਮ ਤੇ ਖਾਤੇ ਖਾਲੀ ਕਰ ਰਹੇ ਨੇ ਤੇ ਕਦੇ ਵਿਦੇਸ਼ ਭੇਜਣ ਦੇ ਨਾਮ ਤੇ ਧੋਖਾਧੜੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਸਾਈਬਰ ਠੱਗਾਂ ਨੇ ਧੋਖਾਧੜੀ ਦੇ ਕਈ ਨਵੇਂ ਤਰੀਕੇ ਲੱਭ ਲਏ ਨੇ। ਕਿਹੜੇ ਨੇ ਉਹ ਤਰੀਕੇ, ਇੱਕ ਵਾਰ ਜਾਣਦੇ ਹਾਂ। ਪਹਿਲਾ ਤਰੀਕਾ ਹੈ UPI refund scam. UPI refund scam ਦੇ ਵਿੱਚ ਸਾਈਬਰ ਅਪਰਾਧੀ UPI refund ਦਾ ਲਾਲਚ ਦਿੰਦੇ ਨੇ। ਲੋਕ ਰੀਫੰਡ ਦੇ ਲਾਲਚ ਵਿੱਚ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਨੇ। ਰੀਫੰਡ ਲਈ ਪੁਸ਼ਟੀ ਕਰਕੇ ਹੀ ਭੁਗਤਾਨ ਕੀਤਾ ਜਾਣਾ ਚਾਹੀਦਾ ਹੈ। OTP ਰਾਹੀਂ ਵੀ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਅਪਰਾਧੀ OTP ਜਾਂ ਪਿਨ ਵੇਰਵੇ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਵੇਰਵੇ ਹਾਸਲ ਕਰਨ ਤੋਂ ਬਾਅਦ ਤੁਹਾਡੇ ਖਾਤੇ ਵਿੱਚੋਂ ਪੈਸੇ ਕੱਟ ਲੈਂਦੇ ਨੇ। OTP ਅਤੇ ਪਿਨ ਨੂੰ ਕਿਸੇ ਨਾਲ ਸਾਂਝਾ ਨਹੀਂ ਕੀਤਾ ਜਾਣਾ ਚਾਹੀਦਾ। ਕਿਸੇ ਸਮਾਨ ਦੀ ਡਿਲੀਵਰੀ ਕਰਨ ਦਾ ਝਾਂਸਾ ਦੇ ਕੇ ਵੀ ਠੱਗੀ ਕੀਤੀ ਜਾ ਰਹੀ ਹੈ। ਫੇਕ ਡਿਲੀਵਰੀ ਸਕੈਮ ਦੇ ਵਿੱਚ ਆਨਲਾਈਨ ਫਰਜ਼ੀ ਵੈਬਸਾਈਟਾਂ ਰਾਹੀਂ ਬੰਪਰ ਆਫਰ ਦਾ ਲਾਲਚ ਦਿੱਤਾ ਜਾਂਦਾ ਹੈ। ਲੋਕ OTP ਰਾਹੀਂ ਆਫਰ ਬਾਰੇ ਜਾਣਕਾਰੀ ਹਾਸਲ ਕਰਦੇ ਨੇ। ਖਰੀਦਦਾਰੀ ਸਿਰਫ ਰਜਿਸਟਰਡ ਥਾਵਾਂ ਤੋਂ ਹੀ ਕੀਤੀ ਜਾਵੇ। ਬਿੱਲ ਦੇ ਭੁਗਤਾਨ ਦਾ ਸਹਾਰਾ ਲੈ ਕੇ ਵੀ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਫੇਕ ਬਿੱਲ ਸਕੈਮ ਦੇ ਵਿੱਚ ਬਿੱਲਾਂ ਦੇ ਆਨਲਾਈਨ ਭੁਗਤਾਨ ਦੇ ਫਰਜ਼ੀ ਮੈਸੇਜ ਰਾਹੀਂ ਠੱਗੀ ਕੀਤੀ ਜਾਂਦੀ ਹੈ। ਖਾਸ ਨੰਬਰ ਤੇ ਕਾਲ ਨਾ ਕਰਨ ਤੇ ਬਿਜਲੀ ਕਨੈਕਸ਼ਨ ਕੱਟਣ ਸੰਬੰਧੀ ਮੈਸੇਜ ਆਉਂਦਾ ਹੈ। ਕਾਲ ਕਰਨ ਤੋਂ ਪਹਿਲਾਂ ਮੈਸੇਜ ਸੰਬੰਧੀ ਜਾਂਚ ਕਰੋ ਤੇ ਫਿਰ ਹੀ ਜਵਾਬ ਦਿਓ। ਸਾਈਬਰ ਅਪਰਾਧੀਆਂ ਵਿੱਚ ਇੱਕ ਹੋਰ ਨਵਾਂ ਤਰੀਕਾ ਹੈ ਡਿਜੀਟਲ ਅਰੈਸਟ। ਡਿਜੀਟਲ ਅਰੈਸਟ ਰਾਹੀਂ ਤੁਹਾਨੂੰ ਘਰ ਵਿੱਚ ਬੰਧਕ ਬਣਾ ਲਿਆ ਜਾਂਦਾ ਹੈ। ਨਕਲੀ ਪੁਲਿਸ ਅਫਸਰ ਬਣ ਕੇ ਠੱਗ ਕਰਦੇ ਨੇ ਵੀਡੀਓ ਕਾਲ। ਸਿਮ ਕਾਰਡ ਗੈਰ ਕਾਨੂੰਨੀ ਕੰਮ ਲਈ ਵਰਤੇ ਜਾਣ ਲਈ ਕਿਹਾ ਜਾਂਦਾ ਹੈ। ਪੁਲਿਸ ਦੇ ਖੌਫ ਕਾਰਨ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਅਜਿਹੀ ਸਥਿਤੀ ਵਿੱਚ ਤੁਹਾਡੇ ਲਈ ਇਹ ਜਾਣਨਾ ਬਹੁਤ ਮਹੱਤਵਪੂਰਨ ਹੈ ਕਿ ਤੁਸੀਂ ਅਜਿਹੇ ਘੁਟਾਲਿਆਂ ਤੋਂ ਕਿਵੇਂ ਬਚ ਸਕਦੇ ਹੋ ਤੇ ਜਦ ਤੁਸੀਂ ਠੱਗੀ ਦਾ ਸ਼ਿਕਾਰ ਹੁੰਦੇ ਹੋ ਤਾਂ ਉਸ ਤੋਂ ਬਾਅਦ ਕੀ ਕਰਨਾ ਚਾਹੀਦਾ ਹੈ। ਧੋਖਾਧੜੀ ਹੋਣ ਤੇ 1930 ਤੇ ਕਾਲ ਕਰਕੇ ਸ਼ਿਕਾਇਤ ਕਰੋ। ਇਸ ਤੋਂ ਬਾਅਦ cybercrime.gov.in ਤੇ ਲਿਖਤੀ ਸ਼ਿਕਾਇਤ ਕਰੋ। ਸਾਈਟ ਤੇ ਜਾਣ ਤੋਂ ਬਾਅਦ ਸ਼ਿਕਾਇਤ ਵਾਲੇ ਬਟਨ ਤੇ ਕਲਿੱਕ ਕਰੋ।
ਅਗਲੇ ਪੰਨੇ ਤੇ ਨਿਯਮਾਂ ਤੇ ਸ਼ਰਤਾਂ ਨੂੰ ਪੜ੍ਹੋ ਤੇ ਸਵੀਕਾਰ ਕਰੋ। ਰਿਪੋਰਟ ਇੱਕ ਹੋਰ cybercrime ਵਾਲੇ ਬਟਨ ਤੇ ਕਲਿੱਕ ਕਰੋ। ਸਿਟੀਜ਼ਨ ਲੌਗਇਨ ਵਿਕਲਪ ਚੁਣੋ ਤੇ ਜਾਣਕਾਰੀ ਪ੍ਰਦਾਨ ਕਰੋ। ਰਜਿਸਟਰਡ ਫੋਨ ਨੰਬਰ ਤੇ ਭੇਜਿਆ ਗਿਆ OTP ਦਰਜ ਕਰੋ, ਕੈਪਚਾ ਭਰੋ ਤੇ ਸਬਮਿਟ ਬਟਨ ਤੇ ਕਲਿੱਕ ਕਰਕੇ ਜਾਣਕਾਰੀ ਦਿਓ। ਜਿਸ ਸਾਈਬਰ ਅਪਰਾਧ ਬਾਰੇ ਰਿਪੋਰਟ ਕਰਨੀ ਹੈ, ਉਸ ਬਾਰੇ ਜਾਣਕਾਰੀ ਦਿਓ। ਇਸ ਫਾਰਮ ਨੂੰ 4 ਹਿੱਸਿਆਂ ਵਿੱਚ ਵੰਡਿਆ ਗਿਆ ਹੈ: ਪੀੜਤ ਜਾਣਕਾਰੀ, ਸਾਈਬਰ ਅਪਰਾਧ ਜਾਣਕਾਰੀ ਤੇ ਪ੍ਰੀਵਿਊ। ਹਰੇਕ ਭਾਗ ਵਿੱਚ ਮੰਗੀ ਗਈ ਲੋੜੀਂਦੀ ਜਾਣਕਾਰੀ ਦਿਓ। ਜਾਣਕਾਰੀ ਨੂੰ ਸਹੀ ਢੰਗ ਨਾਲ ਦੇਖਣ ਤੋਂ ਬਾਅਦ ਸਬਮਿਟ ਕਰੋ। ਅਪਰਾਧ ਦੇ ਪੂਰੇ ਵੇਰਵੇ ਜਿਵੇਂ ਕਿ ਸਕਰੀਨਸ਼ਾਟ ਜਾਂ ਹੋਰ ਫਾਈਲਾਂ ਅਪਲੋਡ ਕਰੋ। ਅਪਲੋਡ ਕਰਨ ਤੋਂ ਬਾਅਦ ਸੇਵ ਐਂਡ ਨੈਕਸਟ ਤੇ ਕਲਿੱਕ ਕਰੋ। ਜਾਣਕਾਰੀ ਦੀ ਪੁਸ਼ਟੀ ਕਰੋ ਤੇ ਸਬਮਿਟ ਬਟਨ ਤੇ ਕਲਿੱਕ ਕਰੋ। ਲੋੜ ਹੈ ਅਜਿਹੇ ਮੈਸੇਜ ਜਾਂ ਲਾਲਚਾਂ ਤੋਂ ਸੁਚੇਤ ਅਤੇ ਦੂਰ ਰਹਿਣ ਦੀ, ਤਾਂ ਜੋ ਕਿਸੇ ਵੀ ਲਾਲਚ ਵਿੱਚ ਆ ਕੇ ਲੋਕ ਸਾਈਬਰ ਅਪਰਾਧੀਆਂ ਦੀ ਠੱਗੀ ਦਾ ਸ਼ਿਕਾਰ ਨਾ ਹੋ ਸਕਣ। ਸਾਈਬਰ ਠੱਗ ਨਵੇਂ ਹਥਕੰਡੇ ਅਪਣਾ ਕੇ ਲੋਕਾਂ ਦੇ ਖਾਤੇ ਖਾਲੀ ਕਰ ਰਹੇ ਨੇ ਤੇ ਸਾਨੂੰ ਵੀ ਸਮਾਰਟ ਤਰੀਕੇ ਨਾਲ ਕੰਮ ਕਰਨਾ ਪਵੇਗਾ ਤਾਂ ਜੋ ਅਜਿਹੀਆਂ ਧੋਖਾਧੜੀਆਂ ਤੋਂ ਬਚਿਆ ਜਾ ਸਕੇ। Bureau report, Zee Media.
ਦੇਸ਼ ਭਰ ਦੇ ਵਿੱਚ ਵੱਧ ਰਹੇ ਸਾਈਬਰ ਅਪਰਾਧ ਦੇ ਮਾਮਲੇ ਸੰਗਰੂਰ ਤੇ ਭਵਾਨੀਗੜ੍ਹ ਤੋਂ ਸਾਹਮਣੇ ਆਏ ਨੇ। ਤਾਂ ਸ਼ੇਅਰ ਟ੍ਰੇਡਿੰਗ ਦੇ ਨਾਮ ਤੇ 6,38,700 ਲੱਖ ਰੁਪਏ ਦੀ ਇੱਥੇ ਠੱਗੀ ਵੱਜੀ ਹੈ ਤੇ ਪੀੜਤ ਨੂੰ ਸ਼ੇਅਰ ਟ੍ਰੇਡਿੰਗ ਦਾ ਨਿਵੇਸ਼ ਦਾ ਝਾਂਸਾ ਦਿੱਤਾ ਗਿਆ। ਵੈਬਸਾਈਟ ਤੇ ਵਿਗਿਆਪਨ ਦੇਖ ਕੇ ਲਿੰਕ ਤੇ ਕਲਿੱਕ ਕੀਤਾ ਗਿਆ ਸੀ। ਸ਼ੇਅਰ ਟ੍ਰੇਡਿੰਗ ਵਾਲੇ ਗਰੁੱਪ ਦੇ ਵਿੱਚ ਸ਼ਾਮਲ ਕੀਤਾ ਗਿਆ। ਸਾਈਬਰ ਠੱਗਾਂ ਨੇ ਭਰੋਸਾ ਜਿੱਤ ਕੇ ਲੱਖਾਂ ਦੀ ਠੱਗੀ ਦਾ ਸ਼ਿਕਾਰ ਇੱਥੇ ਬਣਾ ਲਿਆ।
ਦੇਸ਼ ਅਤੇ ਦੁਨੀਆ ਭਰ ਵਿੱਚ ਸਾਈਬਰ ਅਪਰਾਧ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਐਨੀ ਦਿਨੀ ਜ਼ਿਆਦਾਤਰ ਸ਼ੇਅਰ ਟ੍ਰੇਡਿੰਗ ਅਤੇ ਡਿਜੀਟਲ ਅਰੈਸਟ ਸਾਈਬਰ ਅਪਰਾਧ ਵਿੱਚ ਸ਼ਾਮਲ ਹੈ। ਸ਼ੇਅਰ ਟ੍ਰੇਡਿੰਗ ਦੇ ਨਾਮ ਤੇ ਫਰਜ਼ੀ ਸੋਸ਼ਲ ਸਾਈਟਾਂ ਬਣਾ ਕੇ ਉਹਨਾਂ ਦੇ ਇਸ਼ਤਿਹਾਰ ਦਿਖਾਏ ਜਾਂਦੇ ਨੇ ਤੇ ਲੋਕ ਇਹਨਾਂ ਝਾਂਸਿਆਂ ਵਿੱਚ ਆ ਕੇ ਆਪਣੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਗਵਾ ਬੈਠਦੇ ਨੇ। ਹੁਣ ਅਜਿਹਾ ਇੱਕ ਨਵਾਂ ਮਾਮਲਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਸਾਹਮਣੇ ਆਇਆ, ਜਿੱਥੇ ਸ਼ੇਅਰ ਟ੍ਰੇਡਿੰਗ ਦਾ ਝਾਂਸਾ ਦੇ ਕੇ ਇੱਕ ਸ਼ਖਸ ਕੋਲੋਂ 63,87,000 ਰੁਪਏ ਦੀ ਠੱਗੀ ਕੀਤੀ ਗਈ।
cybercrime ਦੇ ਮਾਮਲੇ ਲਗਾਤਾਰ ਵਧਦੇ ਹੀ ਜਾ ਰਹੇ ਨੇ। ਇੱਕ ਮਾਮਲਾ ਸਾਹਮਣੇ ਆਇਆਗਾ ਭਵਾਨੀਗੜ੍ਹ ਦੇ ਬਲਦਗਲਾ ਪਿੰਡ ਦੇ ਵਿੱਚੋਂ, ਜਿਸ ਵਿੱਚ ਇੱਕ ਵਿਅਕਤੀ ਨੇ ਟ੍ਰੇਡਿੰਗ ਦੇ ਵਿੱਚ ਲਗਭਗ 63 ਲੱਖ ਰੁਪਏ ਲਗਾਏ ਤੇ ਉਹ 63 ਲੱਖ ਰੁਪਏ ਪੜ੍ਹੇ ਲਿਖੇ ਚੋਰਾਂ ਵੱਲੋਂ ਹਜ਼ਮ ਕਰ ਲਿੱਤੇ ਗਏ ਨੇ। ਸ਼ੁਰੂ ਸ਼ੁਰੂ ਦੇ ਵਿੱਚ ਕੀ ਹੋਇਆ ਕਿ ਉਸਨੇ ਜਦੋਂ ਪੈਸੇ ਲਗਾਏ ਤਾਂ ਇੱਕ ਲਿੰਕ ਫੇਸਬੁੱਕ ਤੇ ਸਾਹਮਣੇ ਆਇਆ ਤੇ ਜਿਸ ਨੂੰ ਉਸ ਵੱਲੋਂ ਡਾਊਨਲੋਡ ਕੀਤਾ ਗਿਆ, ਤੇ ਜਦੋਂ ਡਾਊਨਲੋਡ ਕੀਤਾ ਗਿਆ ਤਾਂ ਉਸ ਦੇ ਵਿੱਚ ਇੱਕ WhatsApp ਦੇ ਵਿੱਚ ਗਰੁੱਪ ਬਣਾਇਆ ਗਿਆ ਤੇ WhatsApp group ਦੇ ਵਿੱਚ ਹੋਰ ਵੀ ਵਿਅਕਤੀ ਸ਼ਾਮਿਲ ਸੀਗੇ ਜੋ ਕਿ ਟ੍ਰੇਡਿੰਗ ਦਾ ਕੰਮ ਕਰ ਰਹੇ ਸੀਗੇ ਤੇ ਜ਼ਿਆਦਾਤਰ ਜਿਹੜੇ ਵਿਅਕਤੀ ਸੀਗੇ ਉਹ ਸਿਰਫ ਪ੍ਰੋਫਿਟ ਹੀ ਦਿਖਾ ਰਹੇ ਸੀਗੇ, ਜਿਸ ਨਾਲ ਉਸ ਦਾ ਟ੍ਰੇਡਿੰਗ ਦੇ ਵਿੱਚ ਹੋਰ ਵੀ ਵਿਸ਼ਵਾਸ ਵੱਧਦਾ ਗਿਆ ਤੇ ਉਹ ਪੈਸੇ ਲਗਾਉਂਦਾ ਰਿਹਾ। ਪਹਿਲਾਂ 10 ਲੱਖ, ਫਿਰ 20 ਲੱਖ, ਫਿਰ 30 ਲੱਖ, ਇਹ ਅਮਾਉਂਟ ਲਗਭਗ 63 ਲੱਖ ਰੁਪਏ ਤੱਕ ਪਹੁੰਚ ਗਈ। ਪਤਾ ਉਸ ਨੂੰ ਉਦੋਂ ਲੱਗਿਆ ਜਦੋਂ ਉਸ ਨੂੰ ਜ਼ਰੂਰਤ ਪਈ ਪੈਸਿਆਂ ਦੀ ਤੇ ਉਹ ਪੈਸੇ ਉਸ ਨੂੰ ਨਹੀਂ ਮਿਲੇ। ਤਾਂ ਜ਼ਰੂਰ ਜਦੋਂ ਪੈਸੇ ਨਹੀਂ ਮਿਲੇ ਤਾਂ ਉਸਨੇ ਜਿਹੜੇ ਟ੍ਰੇਡਿੰਗ ਕੰਪਨੀ ਦੇ ਮਾਲਕ ਸੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਉਸ ਨੂੰ ਗਰੁੱਪ ਦੇ ਵਿੱਚੋਂ ਹੀ ਬਾਹਰ ਕੱਢ ਦਿੱਤਾ। ਗਰੁੱਪ ਦੇ ਵਿੱਚ ਜਦੋਂ ਬਾਹਰ ਕੱਢ ਦਿੱਤਾ ਗਿਆ ਤਾਂ ਉਸ ਨੂੰ ਮਹਿਸੂਸ ਹੋਇਆ ਕਿ ਮੇਰੇ ਨਾਲ ਇਹ ਪੈਸਿਆਂ ਦੀ ਠੱਗੀ ਹੋ ਚੁੱਕੀ ਹੈ। ਪਰ ਉਸ ਦਾ ਉਸ ਕੰਪਨੀ ਤੇ ਜਾਂ ਟ੍ਰੇਡਿੰਗ ਤੇ ਵਿਸ਼ਵਾਸ ਕਿਵੇਂ ਹੋਇਆ? ਸ਼ੁਰੂ ਦੇ ਵਿੱਚ ਉਸ ਨੂੰ ਲੱਖ 1.5 ਲੱਖ ਰੁਪਏ ਦੀ ਲੋੜ ਸੀ ਤਾਂ ਉਹ ਅਕਾਊਂਟ ਦੇ ਵਿੱਚ ਉਸਦੇ ਪੈਸੇ ਵਾਪਸ ਆ ਗਏ ਤੇ ਉਸਨੇ ਕਢਵਾ ਵੀ ਲਏ। ਪਰ ਜਦੋਂ 63 ਲੱਖ ਰੁਪਏ ਲਗਾ ਚੁੱਕਿਆ ਸੀ ਤੇ ਉਸ ਦਾ ਪ੍ਰੋਫਿਟ ਜਿਹੜਾ 1 ਕਰੋੜ ਤੋਂ ਉੱਪਰ ਦਿਖਾਈ ਦੇ ਰਿਹਾ ਸੀਗਾ, ਤਾਂ ਉਸ ਨੂੰ ਲੱਗਿਆ ਕਿ ਸ਼ਾਇਦ ਮੇਰਾ ਇਹ ਮੁਨਾਫਾ ਵੱਧਦਾ ਜਾਏਗਾ। ਵੱਧ ਮੁਨਾਫੇ ਦੇ ਚੱਕਰ ਦੇ ਵਿੱਚ ਉਹ ਲਗਾਤਾਰ ਪੈਸੇ ਲਗਾਉਂਦਾ ਰਿਹਾ ਤੇ ਉਸ ਤੋਂ ਬਾਅਦ ਜਦੋਂ ਉਸ ਨੂੰ WhatsApp group ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਜਦੋਂ ਉਸਨੇ ਟ੍ਰੇਡਿੰਗ ਕੰਪਨੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸੰਪਰਕ ਨਾ ਹੋ ਸਕਿਆ ਤੇ ਇਹ ਮਾਮਲਾ cybercrime ਕੋਲੇ ਪਹੁੰਚਿਆ। ਤਾਂ cybercrime ਵੱਲੋਂ ਜਿਹੜੀ ਹੈ FIR ਦਰਜ ਕਰ ਲਿੱਤੀ ਗਈ ਹੈ ਤੇ ਬਿਹਾਰ, ਕਲਕੱਤਾ, ਦਿੱਲੀ ਤੇ ਮੁੰਬਈ ਦੇ ਵਿੱਚ ਜਿਹੜੀਆਂ ਫਰਮਾਂ ਸੀਗੀਆਂ ਇਹ ਦੱਸੀਆਂ ਜਾ ਰਹੀਆਂ ਨੇ ਤੇ ਉੱਥੇ ਜਿਹੜੀ cybercrime ਵੱਲੋਂ ਪੁਲਿਸ ਦੀ ਟੀਮ ਬਣਾ ਦਿੱਤੀ ਗਈ ਹੈ ਤੇ ਉੱਥੇ ਉਹ ਦਬਿਸ਼ ਕਰਕੇ ਜਾਂ ਨੈਟਵਰਕ ਰਾਹੀਂ ਜਿਹੜਾ ਹੈ ਨੈਟ ਰਾਹੀਂ ਜਿਹੜਾ ਇਸ ਨੂੰ ਲੱਭਣ ਦੀ ਕੋਸ਼ਿਸ਼ ਕਰੇਗੀ।
ਪੀੜਤ ਨੇ ਸੋਸ਼ਲ ਸਾਈਟ ਤੇ ਵਿਗਿਆਪਨ ਦੇਖ ਕੇ ਲਿੰਕ ਤੇ ਕਲਿੱਕ ਕੀਤਾ ਸੀ, ਜਿਸ ਤੋਂ ਬਾਅਦ ਉਹ WhatsApp group ਵਿੱਚ ਸ਼ਾਮਲ ਹੋਇਆ ਤੇ ਫਿਰ ਠੱਗੀ ਦੀ ਸਾਰੀ ਕਹਾਣੀ ਸ਼ੁਰੂ ਹੋ ਗਈ। ਦਰਅਸਲ ਪੀੜਤ ਨੇ ਸੋਸ਼ਲ ਮੀਡੀਆ ਤੇ ਇੱਕ ਇਸ਼ਤਿਹਾਰ ਦੇਖਿਆ। ਉੱਥੇ ਦਿੱਤੇ ਲਿੰਕ ਤੇ ਕਲਿੱਕ ਕਰਕੇ WhatsApp group ਵਿੱਚ ਸ਼ਾਮਲ ਹੋਇਆ। ਗਰੁੱਪ ਵਿੱਚ ਵਪਾਰ ਸੰਬੰਧੀ ਮੈਸੇਜ ਭੇਜੇ ਜਾਂਦੇ ਸੀ। ਉੱਥੇ ਵੱਖ-ਵੱਖ ਸਟਾਕ ਖਰੀਦਣ ਦੀ ਜਾਣਕਾਰੀ ਦਿੱਤੀ ਜਾਂਦੀ ਸੀ। ਗਰੁੱਪ ਵਿੱਚ ਇਸ ਦੇ ਫਾਇਦਿਆਂ ਬਾਰੇ ਦੱਸਿਆ ਜਾਂਦਾ ਸੀ। ਜਦ ਸਟਾਕ ਮਾਰਕੀਟ ਨਾਲ ਤੁਲਨਾ ਕੀਤੀ ਗਈ ਤਾਂ ਇਹ ਸਹੀ ਨਿਕਲਿਆ। ਇਸ ਤੋਂ ਪ੍ਰਭਾਵਿਤ ਹੋ ਕੇ ਉਸਨੇ 10 ਲੱਖ ਰੁਪਏ ਦਾ ਨਿਵੇਸ਼ ਕੀਤਾ, ਜਿਸ ਤੋਂ ਬਾਅਦ ਉਸ ਨੂੰ ਕਾਫੀ ਮੁਨਾਫਾ ਵਿਖਾਇਆ ਗਿਆ। ਉਸਨੇ ਆਪਣੇ ਖਾਤੇ ਵਿੱਚੋਂ 1 ਲੱਖ ਰੁਪਏ ਕਢਵਾ ਲਏ। ਇਸ ਨਾਲ ਉਸ ਦਾ ਗਰੁੱਪ 'ਚ ਭਰੋਸਾ ਹੋਰ ਵੀ ਵੱਧ ਗਿਆ। ਪੀੜਤ ਨੇ ਗਰੁੱਪ ਵਿੱਚ ਭੇਜੇ ਵੱਖ-ਵੱਖ ਖਾਤਿਆਂ ਵਿੱਚ ਵੱਡੀ ਰਕਮ ਨਿਵੇਸ਼ ਕੀਤੀ। ਬਾਅਦ ਵਿੱਚ ਪੀੜਤ ਨੂੰ ਮੈਡੀਕਲ ਐਮਰਜੈਂਸੀ ਲਈ ਪੈਸਿਆਂ ਦੀ ਲੋੜ ਪਈ। ਉਸ ਨੇ ਆਪਣੇ ਖਾਤੇ ਵਿੱਚੋਂ ਪੈਸੇ ਕਢਵਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੀੜਤ ਨੂੰ ਗਰੁੱਪ 'ਚੋਂ ਬਲੌਕ ਕਰ ਦਿੱਤਾ ਗਿਆ। ਬਾਅਦ ਵਿੱਚ ਪਤਾ ਲੱਗਿਆ ਕਿ ਉਸ ਨਾਲ 63,87,000 ਰੁਪਏ ਦੀ ਠੱਗੀ ਹੋਈ ਹੈ।
ਦਰਖਾਸਤੀ ਨੇ ਜਦੋਂ ਇਹ ਦੇਖਿਆ ਕਿ ਉਹਨੂੰ ਆਪਣੇ ਘਰ ਦੇ ਵਿੱਚ ਕੁਝ ਪੈਸਿਆਂ ਦੀ ਜ਼ਰੂਰਤ ਹੈ, ਤਾਂ ਉਹਨੇ ਆਪਣਾ 5 ਲੱਖ ਰੁਪਏ ਭਰ ਕੇ ਜਿਹੜਾ ਆਪਣਾ ਪ੍ਰੋਫਿਟ ਅਮਾਉਂਟ ਸੀ, ਉਹਦੇ ਵਿੱਚ ਕੁਝ ਪੈਸੇ ਕਢਵਾਉਣ ਦੀ ਕੋਸ਼ਿਸ਼ ਕੀਤੀ, ਤਾਂ ਦਰਖਾਸਤੀ ਤੋਂ ਆਪਣਾ ਜਿਹੜਾ 5 ਲੱਖ ਰੁਪਈਆ ਸੀ, 1 ਕਰੋੜ 21 ਲੱਖ ਜੋ ਕਿ ਉਹਦਾ ਪ੍ਰੋਫਿਟ ਸੀਗਾ, ਉਹਦੇ ਵਿੱਚੋਂ ਨਹੀਂ ਕਢਵਾ ਪਾਇਆ। ਤਾਂ ਉਸਦੇ ਮਾਈਂਡ 'ਚ ਕੁਏਰੀ ਆਈ ਕਿ ਮੇਰੇ ਨਾਲ ਸ਼ਾਇਦ ਕੋਈ ਫਰਾਡ ਹੋ ਰਿਹਾ ਹੈ। ਤਾਂ ਉਸਨੇ ਇਹਨੂੰ ਥੋੜਾ ਵੈਰੀਫਾਈ ਕਰਨਾ ਚਾਹਿਆ, ਉਹਨਾਂ ਨੂੰ ਫੋਨ ਕਾਲਸ ਕੀਤੀਆਂ ਜਿਹੜੇ ਗਰੁੱਪ ਐਡਮਿਨ ਸੀਗੇ, ਤਾਂ ਗਰੁੱਪ ਐਡਮਿਨਸ ਨੇ ਉਹਨਾਂ ਦਾ ਫੋਨ ਚੱਕਣਾ ਬੰਦ ਕਰ ਦਿੱਤਾ। ਆਫਟਰ ਆਲ ਦਰਖਾਸਤੀ ਨੂੰ ਪਤਾ ਚੱਲਾ ਕਿ ਉਹਨਾਂ ਦਾ 63 ਲੱਖ ਰੁਪਈਆ ਜਿਹੜਾ ਕਿ ਉਹ ਉਹਨਾਂ ਨਾਲ ਇੱਕ ਫਰਾਡ ਹੋ ਚੁੱਕਿਆ ਹੈ, ਜਿਹੜਾ ਕਿ ਆਪਣਾ ਸਟਾਕ ਮਾਰਕੀਟ ਦੇ ਨਾਂ ਤੇ ਫਰਾਡ ਹੋਇਆ। ਇਦਾਂ ਦੀਆਂ ਕਾਫੀ ਸਾਰੀਆਂ ਐਪਲੀਕੇਸ਼ਨਸ ਅੱਜ ਕੱਲ੍ਹ YouTube, Instagram, Facebook ਤੇ ਸਭ ਤੋਂ ਜ਼ਿਆਦਾ Telegram ਤੇ ਹੈਗੀਆਂ ਨੇ, ਜਿਹੜੀਆਂ ਰਨ ਹੋ ਰਹੀਆਂ ਨੇ। ਜਿੱਦਾਂ ਜਿਹੜੀਆਂ ਐਪਲੀਕੇਸ਼ਨਸ ਨੇਗੀਆਂ, ਫਸਟ ਆਫ ਆਲ ਅਸੀਂ ਉਹਨਾਂ ਨੂੰ ਸਰਚ ਕਰ ਰਹੇ ਹਾਂ। ਅਗਰ ਉਹਨਾਂ ਦਾ ਕੋਈ ਕੰਸਰਨਡ ਰਜਿਸਟਰਾਰ ਹੈ, ਕੋਈ ਐਪਲੀਕੇਸ਼ਨ ਨਾਲ ਸੰਬੰਧਿਤ ਕੋਈ ਵੈਬਸਾਈਟ ਹੈ ਜਾਂ ਕੁਝ ਵੀ ਉਹਨਾਂ ਨਾਲ ਰਿਲੇਟਡ ਸਾਨੂੰ ਟੈਕਨੀਕਲੀ ਮਿਲਦਾ ਹੈ, ਫਸਟ ਆਫ ਆਲ ਅਸੀਂ ਉਹਨੂੰ ਫੋਕਸ ਕਰ ਰਹੇ ਹਾਂ। ਨੈਕਸਟ, ਜਿਹੜੇ ਜਿਹੜੇ ਅਕਾਊਂਟਸ ਦੇ ਵਿੱਚ ਦਰਖਾਸਤੀ ਦਾ ਪੈਸਾ ਡਿਪੋਜ਼ਿਟ ਹੋਇਆ, ਉਹ ਸਾਰੇ ਅਕਾਊਂਟਸ ਅਦਰ ਸਟੇਟਸ ਦੇ ਨੇ, ਜਿਨ੍ਹਾਂ ਵਿੱਚ ਮੇਨ ਦਿੱਲੀ ਦੇ, ਯੂਪੀ ਦੇ, ਬਿਹਾਰ ਦੇ, ਕੋਲਕਾਤਾ ਦੇ ਅਕਾਊਂਟ ਸਾਹਮਣੇ ਆਏ ਨੇ। ਤਾਂ ਜਿਹੜਾ ਵਿਅਕਤੀਆਂ ਦੇ ਨਾਂ ਤੇ ਖਾਤੇ ਖੁਲਵਾਏ ਗਏ ਸੀਗੇ, ਤਾਂ ਅਸੀਂ ਉਹਨਾਂ ਵਿਅਕਤੀਆਂ ਨੂੰ ਮਤਲਬ ਇਹਨਾਂ ਵਿੱਚ FIR 'ਚ ਸ਼ਾਮਿਲ ਕੀਤਾ ਗਿਆ। ਤਾਂ ਫਰਦਰ ਅਸੀਂ ਇਹਨਾਂ ਦੇ ਅਕੋਰਡਿੰਗ ਰੇਡਸ ਕਰਾਂਗੇ ਤੇ ਜਿੱਥੇ ਜਿੱਥੇ ਜਿਹੜੇ ਵਿਅਕਤੀਆਂ ਦੇ ਮੋਬਾਈਲ ਨੰਬਰ ਸਾਡੇ ਸਾਹਮਣੇ ਆਣਗੇ, ਤਾਂ ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਫਿਲਹਾਲ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ cybercrime ਥਾਣਾ ਸੰਗਰੂਰ ਵਿੱਚ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਆਨਲਾਈਨ ਧੋਖਾਧੜੀ ਦੇ ਅਜਿਹੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਅਜਿਹੇ ਵਿੱਚ ਕਿਸੇ ਵੀ ਕੰਪਨੀ ਵਿੱਚ ਸਮਝਦਾਰੀ ਦੇ ਨਾਲ ਨਿਵੇਸ਼ ਕਰਦੇ ਸਮੇਂ ਸੋਸ਼ਲ ਮੀਡੀਆ ਤੇ ਆਨਲਾਈਨ ਪੇਮੈਂਟ ਤੇ ਫਰਜ਼ੀ ਟ੍ਰੇਡਿੰਗ ਕੰਪਨੀਆਂ ਦੇ ਨਾਂ ਤੇ ਦਿਖਾਈ ਦੇਣ ਵਾਲੇ ਲਿੰਕ ਉੱਤੇ ਕਲਿੱਕ ਨਾ ਕਰੋ ਤੇ ਫਰਜ਼ੀ ਕਾਲਾਂ ਤੋਂ ਬਚੋ। ਸੰਗਰੂਰ ਤੋਂ ਕੀਰਤੀਪਾਲ ਕੁਮਾਰ ਦੀ ਰਿਪੋਰਟ, ਜ਼ੀ ਮੀਡੀਆ।
cybercrime ਦੇ ਨਾਲ ਸੰਬੰਧਿਤ IBM ਵੱਲੋਂ ਡਾਟਾ ਉਲੰਘਣਾ ਦੀ ਰਿਪੋਰਟ ਜਾਰੀ ਕੀਤੀ ਗਈ ਹੈ। ਰਿਪੋਰਟ ਦੇ ਮੁਤਾਬਿਕ ਭਾਰਤ ਦੇ ਵਿੱਚ 34% ਡਾਟਾ ਉਲੰਘਣਾ ਦੇ ਵਿੱਚ ਜਨਤਕ ਕਲਾਊਡ ਸ਼ਾਮਲ ਹੈ, ਜਿਸ ਦੀ ਔਸਤਨ ਲਾਗਤ 227 ਮਿਲੀਅਨ ਰੁਪਏ ਹੈ। ਵਿਸ਼ਵ ਪੱਧਰ ਤੇ ਨਾਜ਼ੁਕ ਬੁਨਿਆਦੀ ਢਾਂਚੇ ਦੇ ਖੇਤਰਾਂ ਦੇ ਵਿੱਚ ਸਭ ਤੋਂ ਵੱਧ ਉਲੰਘਣ ਖਰਚੇ ਹੋਏ। ਇਸ ਦੇ ਵਿੱਚ ਸਿਹਤ ਸੰਭਾਲ, ਵਿੱਤੀ ਸੇਵਾਵਾਂ, ਟੈਕਨੋਲੋਜੀ ਤੇ ਊਰਜਾ ਸੰਸਥਾਵਾਂ ਵੀ ਸ਼ਾਮਲ ਨੇ। ਕਾਰੋਬਾਰਾਂ ਨੂੰ ਅਜਿਹੇ ਹਮਲਿਆਂ ਦੇ ਰੈਗੂਲੇਟਰੀ ਪ੍ਰਭਾਵਾਂ ਦਾ ਮੁਲਾਂਕਣ ਕਰਨ ਦੀ ਲੋੜ ਪੈਂਦੀ ਹੈ।
IBM ਵੱਲੋਂ ਤਾਜ਼ਾ ਡਾਟਾ ਉਲੰਘਣਾ ਲਾਗਤ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਵਿੱਚ ਭਾਰਤ ਅੰਦਰ ਡਾਟਾ ਉਲੰਘਣਾ ਦੇ ਵਿੱਤੀ ਪ੍ਰਭਾਵ ਵਿੱਚ ਵਾਧੇ ਦਾ ਖੁਲਾਸਾ ਕੀਤਾ ਹੈ, ਜੋ ਕਿ 2024 ਵਿੱਚ 195 ਮਿਲੀਅਨ ਰੁਪਏ ਦੇ ਉੱਚ ਪੱਧਰ ਤੇ ਪਹੁੰਚ ਗਿਆ। ਇਹ 2020 ਤੋਂ 39% ਤੇ ਪਿਛਲੇ ਸਾਲ ਦੀ ਤੁਲਨਾ ਵਿੱਚ 9% ਵਾਧੇ ਨੂੰ ਦਰਸਾਉਂਦਾ ਹੈ। IBM ਵੱਲੋਂ ਜਾਰੀ ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਵਿਸ਼ਵ ਪੱਧਰ ਤੇ 70% ਉਲੰਘਣਾ ਕਰਨ ਵਾਲੀਆਂ ਸੰਸਥਾਵਾਂ ਨੇ ਵਿਘਨ ਪਾਇਆ ਹੈ। ਭਾਰਤ ਵਿੱਚ ਕਾਰੋਬਾਰ ਦਾ ਨੁਕਸਾਨ ਹੋਇਆ ਹੈ, ਜਿਸ ਵਿੱਚ ਕਾਰਜਸ਼ੀਲ ਡਾਊਨ ਟਾਈਮ, ਗਾਹਕਾਂ ਦਾ ਨੁਕਸਾਨ, ਸਾਖ ਨੂੰ ਨੁਕਸਾਨ ਸ਼ਾਮਲ ਹੈ। ਉਲੰਘਣਾ ਦੀਆਂ ਲਾਗਤਾਂ ਵਿੱਚ ਲਗਭਗ 45% ਦਾ ਵਾਧਾ ਹੋਇਆ ਹੈ, ਜਦਕਿ ਨੋਟੀਫਿਕੇਸ਼ਨ ਲਾਗਤਾਂ ਵਿੱਚ ਪਿਛਲੇ ਸਾਲ ਨਾਲੋਂ 19% ਦਾ ਵਾਧਾ ਹੋਇਆ ਹੈ। IBM India ਤੇ ਦੱਖਣੀ ਏਸ਼ੀਆ ਦੇ ਟੈਕਨੋਲੋਜੀ ਵਾਈਸ ਪ੍ਰੈਜ਼ੀਡੈਂਟ ਵਿਸ਼ਵਨਾਥ ਰਾਮਾਸਵਾਮੀ ਦੇ ਮੁਤਾਬਕ, ਇਸ ਸਾਲ IBM ਵੱਲੋਂ ਲਾਗਤ ਦੀ ਡਾਟਾ ਉਲੰਘਣਾ ਰਿਪੋਰਟ ਜਾਰੀ ਕੀਤੀ ਗਈ। ਜਿਵੇਂ ਸਾਈਬਰ ਹਮਲਿਆਂ ਦੀ ਰਫ਼ਤਾਰ ਅਤੇ ਗੁੰਝਲਤਾ ਵੱਧਦੀ ਹੈ, ਸੰਗਠਨਾਂ ਤੇ ਉਸ ਦਾ ਪ੍ਰਭਾਵ ਬਹੁ ਆਯਾਮੀ ਬਣ ਜਾਂਦਾ ਹੈ, ਜਿਸ ਨਾਲ ਪ੍ਰਤਿਸ਼ਠਾ, ਵਿੱਤੀ ਤੇ ਕਾਰਜਸ਼ੀਲ ਪਹਿਲੂਆਂ ਤੇ ਪ੍ਰਭਾਵ ਪੈਂਦਾ ਹੈ। ਭਾਰਤ DPDP act 2023 ਦੇ ਰੋਲ ਆਊਟ ਲਈ ਤਿਆਰੀ ਕਰ ਰਿਹਾ ਹੈ। ਕਾਰੋਬਾਰਾਂ ਨੂੰ ਅਜਿਹੇ ਹਮਲਿਆਂ ਦੇ ਰੈਗੂਲੇਟਰੀ ਪ੍ਰਭਾਵਾਂ ਦਾ ਮੁਲਾਂਕਣ ਕਰਨ ਦੀ ਲੋੜ ਹੈ। ਸੁਨਿਸ਼ਚਿਤ ਕਰੋ ਕਿ ਸੰਗਠਨਾਤਮਕ ਸਰੋਤਾਂ ਤੱਕ ਸਿਰਫ ਸਹੀ ਲੋਕਾਂ ਦਾ ਪਹੁੰਚ ਹੋਵੇ। ਸਭ ਤੋਂ ਆਮ ਹਮਲਿਆਂ ਦੀਆਂ ਕਿਸਮਾਂ ਫਿਸ਼ਿੰਗ, ਚੋਰੀ ਜਾਂ ਸਮਝੌਤਾ ਕੀਤੇ ਪ੍ਰਮਾਣ ਪੱਤਰ ਸੀ। ਵਪਾਰਕ ਈਮੇਲ ਸਮਝੌਤਾ ਕੁੱਲ ਲਾਗਤ 21.5 ਕਰੋੜ ਰੁਪਏ ਪ੍ਰਤੀ ਉਲੰਘਣਾ ਦਾ ਮਹਿੰਗਾ ਮੁੱਲ ਕਾਰਨ ਸੀ। ਸੋਸ਼ਲ ਇੰਜੀਨੀਅਰਿੰਗ ਤੇ ਫਿਸ਼ਿੰਗ ਅਗਲੀ ਸਭ ਤੋਂ ਵੱਧ ਲਾਗਤ ਵਜੋਂ ਸਨ। ਰਿਪੋਰਟ ਮੁਤਾਬਕ ਭਾਰਤ ਵਿੱਚ 34% ਡਾਟਾ ਉਲੰਘਣਾ ਵਿੱਚ ਜਨਤਕ ਕਲਾਊਡ ਸ਼ਾਮਲ ਹੈ, ਜਿਸ ਦੀ ਔਸਤਨ ਲਾਗਤ 227 ਮਿਲੀਅਨ ਰੁਪਏ ਹੈ। ਵਿਸ਼ਵ ਪੱਧਰ ਤੇ ਨਾਜ਼ੁਕ ਬੁਨਿਆਦੀ ਢਾਂਚੇ ਦੇ ਖੇਤਰਾਂ ਵਿੱਚ ਸਭ ਤੋਂ ਵੱਧ ਉਲੰਘਣ ਖਰਚੇ ਨੇ। ਇਸ ਵਿੱਚ ਸਿਹਤ ਸੰਭਾਲ, ਵਿੱਤੀ ਸੇਵਾਵਾਂ, ਟੈਕਨੋਲੋਜੀ ਤੇ ਊਰਜਾ ਸੰਸਥਾਵਾਂ ਸ਼ਾਮਲ ਨੇ। ਰਿਪੋਰਟ ਦਰਸਾਉਂਦੀ ਹੈ ਕਿ ਭਾਰਤ ਵਿੱਚ 28% ਸੰਸਥਾਵਾਂ ਹੁਣ AI ਅਤੇ ਆਟੋਮੇਸ਼ਨ ਨੂੰ ਵਿਆਪਕ ਤੌਰ ਤੇ ਤਾਇਨਾਤ ਕਰ ਰਹੀਆਂ ਨੇ, ਜੋ ਕਿ 2023 ਵਿੱਚ 20% ਸੀ। ਹਾਲਾਂਕਿ ਵਿਕਾਸ ਲਈ ਅਜੇ ਵੀ ਕਾਫੀ ਸੰਸਥਾਵਾਂ ਨੇ, ਕਿਉਂਕਿ 72% ਅਧਿਐਨ ਕੀਤੇ ਸੰਗਠਨਾਂ ਦੇ ਕੋਲ ਇਹਨਾਂ ਟੈਕਨੋਲੋਜੀਜ਼ ਦੀ ਸੀਮਤ ਜਾਂ ਕੋਈ ਵਰਤੋਂ ਨਹੀਂ ਹੈ। Bureau report, Zee Media.
ਤਾਂ ਸਾਈਬਰ ਠੱਗਾਂ ਵੱਲੋਂ ਆਮ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਨਵੀਆਂ ਤਕਨੀਕਾਂ ਦੇ ਰਾਹੀਂ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ ਤੇ ਆਨਲਾਈਨ ਭੁਗਤਾਨ ਕਰਕੇ ਜੋ ਠੱਗੀ ਦਾ ਸ਼ਿਕਾਰ ਆਏ ਦਿਨ ਲੋਕਾਂ ਨੂੰ ਬਣਾਇਆ ਜਾ ਰਿਹਾ ਹੈ। ਨਵੀਆਂ ਸਕੀਮਾਂ ਬਣਾ ਕੇ ਖਾਤੇ ਖਾਲੀ ਕੀਤੇ ਜਾ ਰਹੇ ਨੇ। ਆਏ ਦਿਨ ਥਾਣਿਆਂ ਦੇ ਵਿੱਚ ਅਜਿਹੇ ਮਾਮਲੇ ਜੋ ਕਿ ਦਰਜ ਕੀਤੇ ਜਾ ਰਹੇ ਨੇ। ਬਠਿੰਡਾ ਦੇ ਵਿੱਚ ਵੀ ਸਾਈਬਰ ਠੱਗੀਆਂ ਦੇ ਸ਼ਿਕਾਇਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ।
ਦੇਸ਼ ਭਰ ਵਿੱਚ ਸਾਈਬਰ ਠੱਗੀ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਸਾਈਬਰ ਠੱਗ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਨਾਲ ਰੋਜ਼ ਨਵੀਆਂ ਸਕੀਮਾਂ ਬਣਾ ਕੇ ਲੋਕਾਂ ਦੇ ਖਾਤੇ ਖਾਲੀ ਕਰ ਰਹੇ ਨੇ। ਨੌਕਰੀ ਦੇ ਆਫਰ ਤੇ ਕਈ ਹੋਰ ਚੀਜ਼ਾਂ ਦੀ ਪੇਸ਼ਕਸ਼ ਕਰਕੇ ਆਨਲਾਈਨ ਭੁਗਤਾਨ ਕਰਨ ਲਈ ਕਹਿੰਦੇ ਨੇ ਤੇ ਇਸੇ ਤਰ੍ਹਾਂ ਖਾਤੇ ਵਿੱਚੋਂ ਪੈਸੇ ਗਾਇਬ ਹੋ ਜਾਂਦੇ ਨੇ। ਆਏ ਦਿਨ ਪੁਲਿਸ ਕੋਲ ਸਾਈਬਰ ਠੱਗੀ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ। ਬਠਿੰਡਾ ਥਾਣੇ ਵਿੱਚ ਵੀ ਸਾਈਬਰ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੀਆਂ ਸ਼ਿਕਾਇਤਾਂ ਵੱਧ ਰਹੀਆਂ ਨੇ। ਇਸ ਪੂਰੇ ਮਾਮਲੇ ਤੇ ਥਾਣਾ cybercrime ਬਠਿੰਡਾ ਦੇ ਮੁਖੀ ਨਾਲ ਗੱਲਬਾਤ ਕੀਤੀ ਗਈ, ਜਿਸ ਦੌਰਾਨ ਉਹਨਾਂ ਜਾਣਕਾਰੀ ਦਿੱਤੀ ਕਿ ਕਿਵੇਂ ਸਾਈਬਰ ਠੱਗ ਲੋਕਾਂ ਨਾਲ ਠੱਗੀਆਂ ਕਰਦੇ ਨੇ ਤੇ ਕਿਵੇਂ ਇਸ ਤੋਂ ਬਚਿਆ ਜਾ ਸਕਦਾ ਹੈ। ਉਹਨਾਂ ਲੋਕਾਂ ਨੂੰ ਬੈਂਕਾਂ ਦੇ ਨਾਂ ਤੇ OTP ਜਾਂ ਆਧਾਰ ਕਾਰਡ ਮੰਗਣ ਵਾਲਿਆਂ ਤੋਂ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ।
ਆਪਣੇ ਕੋਲ ਮੇਜਰਲੀ ਦੋ ਤਰ੍ਹਾਂ ਦੇ ਜਿਹੜੇ ਸਾਈਬਰ ਫਰਾਡਸ ਆ ਰਹੇ ਨੇ, ਸੋਸ਼ਲ ਮੀਡੀਆ ਫਰਾਡਸ ਤੇ ਬੈਂਕਿੰਗ ਫਰਾਡਸ। ਬੈਂਕਿੰਗ ਫਰਾਡਸ ਦੇ ਵਿੱਚ ਆਪਣੇ ਕੋਲੇ ਅਲੱਗ-ਅਲੱਗ ਤਰ੍ਹਾਂ ਦੇ ਮੋਡਸ ਆਪਰੈਂਡੀ ਹੈ ਜਿਹੜੇ ਉਹ ਫਰਾਡਸਟਰ ਨੇ ਉਹ ਯੂਜ਼ ਕਰ ਰਹੇ ਨੇ।
ਪਹਿਲ ਦੇ ਆਧਾਰ ਤੇ ਤਾਂ ਮਤਲਬ ਉਹ ਕਹਿ ਦਿੰਦੇ ਨੇ ਕਿ ਤੁਹਾਡਾ ਬੱਚਾ ਕਈ ਵਾਰੀ ਸਾਡੇ ਕਬਜ਼ੇ ਦੇ ਵਿੱਚ ਹੈ ਜੀ, ਪੁਲਿਸ ਕਰਮਚਾਰੀ ਬਣ ਕੇ ਉਹਨਾਂ ਨੂੰ ਕਾਲ ਕਰਦੇ ਨੇ, ਉਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ, ਉਹਨਾਂ ਨੂੰ ਲਗਾਤਾਰ ਕਾਲ ਦੇ ਵਿੱਚ ਇੰਗੇਜ ਰੱਖਦੇ ਨੇ ਤਾਂ ਕਿ ਉਹ ਕਿਸੇ ਨਾਲ ਵੈਰੀਫਾਈ ਕਰ ਹੀ ਨਾ ਸਕਣ। ਸੋ ਜਿਹੜੇ ਮਾਤਾ ਪਿਤਾ ਨੇ ਉਹ ਬੱਚੇ ਦੀ ਵਰੀ ਦੇ ਵਿੱਚ ਉਹ ਜਲਦ ਤੋਂ ਜਲਦ ਉਹ ਜਿਹੜੀ ਅਮਾਉਂਟ ਆ ਟ੍ਰਾਂਸਫਰ ਕਰ ਦਿੰਦੇ ਨੇ। ਇਸ ਤਰ੍ਹਾਂ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਇਸ ਤੋਂ ਬਿਨਾਂ ਜਿਹੜੀਆਂ ਮੋਡਸ ਆਪਰੈਂਡੀ ਆ, ਮਤਲਬ ਕਿ ਕਿਸੇ ਨੂੰ ਪੋਰਨੋਗ੍ਰਾਫਿਕ ਵੀਡੀਓ ਕਾਲ ਕੀਤੀ ਜਾਂਦੀ ਹੈ WhatsApp ਤੇ, ਉਸ ਤੋਂ ਬਾਅਦ ਉਹਦੀ ਸਕਰੀਨ ਰਿਕਾਰਡਿੰਗ ਕਰਕੇ ਉਹਨੂੰ ਬਲੈਕਮੇਲ ਕਰਕੇ ਉਹਦੇ ਤੋਂ ਮਨੀ ਦੀ ਡਿਮਾਂਡ ਕੀਤੀ ਜਾਂਦੀ ਹੈ। ਮੋਰ ਓਵਰ ਆਪਾਂ ਨੂੰ ਫੋਰਨ ਦੇ ਵਿੱਚੋਂ ਕਿਸੇ ਰਿਸ਼ਤੇਦਾਰ ਬਣ ਕੇ ਕੋਈ ਕਾਲ ਕਰ ਦਿੰਦਾ ਹੈ ਕਿ ਤੁਹਾਨੂੰ ਮੈਂ ਅਮਾਉਂਟ ਭੇਜ ਰਿਹਾ ਜੀ, ਇਹ ਤੁਹਾਡੇ ਕੱਲ੍ਹ ਤੱਕ ਖਾਤੇ ਵਿੱਚ ਆ ਜਾਊਗੀ, ਮੈਨੂੰ ਅੱਜ ਅਰਜੈਂਟਲੀ ਅਮਾਉਂਟ ਦੀ ਲੋੜ ਹੈ, ਤੁਸੀਂ ਮੇਰੇ ਇਹਨਾਂ ਸੰਬੰਧਿਤ ਏਜੰਟਾਂ ਨੂੰ ਜਾਂ ਇਸ ਖਾਤੇ ਦੇ ਵਿੱਚ ਮੇਰੇ ਪੈਸੇ ਪਾ ਦਿਓ।
ਜਿਹੜੇ ਮਤਲਬ ਕਹਿੰਦੇ ਨੇ ਕਿ ਅਸੀਂ ਤੁਹਾਡੇ ਰਿਸ਼ਤੇਦਾਰ ਬੋਲਦੇ ਹਾਂ ਜਾਂ ਉਹ ਮਤਲਬ ਤੁਹਾਡੇ ਨਾਲ ਰਿਸ਼ਤੇਦਾਰੀ ਕੱਢਦੇ ਨੇ, ਤੁਸੀਂ ਮੈਨੂੰ ਪਹਿਚਾਣਿਆ ਨਹੀਂ ਗਾ। ਕਾਫੀ ਦੇਰ ਤੱਕ ਉਹ ਲੋਕ ਜਿਹੜੇ ਨੇ ਗੱਲਾਂ ਬਾਤਾਂ ਕਰਦੇ ਨੇ ਕਿ ਅਸੀਂ ਯਾਰ ਮੈਨੂੰ ਬਹੁਤ ਜ਼ਰੂਰਤ ਹੈ ਤੇ ਮੈਂ ਤੁਹਾਡਾ ਪੁਰਾਣਾ ਫਰੈਂਡ ਆ, ਤੁਹਾਡੇ ਸ਼ਾਇਦ ਸਮਝ 'ਚ ਨਹੀਂ ਆ ਰਿਹਾ ਹੈਗਾ, ਤਾਂ ਮੈਨੂੰ ਪੈਸੇ ਦੀ ਜ਼ਰੂਰਤ ਆ, ਮੈਂ ਤੁਹਾਨੂੰ ਪਾਤੇ ਨੇ ਤੇ ਇਹ ਮੈਨੂੰ ਬਾਅਦ 'ਚ।
ਜੀ ਬਿਲਕੁਲ, ਅੱਜ ਕੱਲ੍ਹ ਹਰ ਲੋਕਾਂ ਦਾ ਆਪਣਾ ਕਲੋਜ਼ ਸਰਕਲ ਹੀ ਹੁੰਦਾ ਜੀ, ਆਪਾਂ ਨੂੰ ਆਪਣੇ ਰਿਸ਼ਤੇਦਾਰਾਂ ਬਾਰੇ ਪਤਾ ਹੀ ਹੁੰਦਾ, ਬਟ ਫਿਰ ਵੀ ਜਿਹੜੇ ਮਤਲਬ ਕਿ ਲੋਕੀ ਅਨਪੜ੍ਹ ਨੇ ਜਾਂ ਕੁਛ ਜਾਣਕਾਰੀ ਦੀ ਘਾਟ ਹੋਣ ਕਰਕੇ ਉਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਉਹਨਾਂ ਨੂੰ ਖੁਦ ਹੀ ਜਾਣਕਾਰੀ ਦੇ ਕੇ ਉਹ ਆਪਣੇ ਤੌਰ 'ਤੇ ਆਪਣੀ ਰਿਸ਼ਤੇਦਾਰੀ ਡਿਵੈਲਪ ਕਰ ਲੈਂਦੇ ਨੇ ਕਿ ਮੈਂ ਤੁਹਾਡਾ ਫਲਾਨੇ ਦਾ ਫਲਾਨਾ ਰਿਸ਼ਤੇਦਾਰ ਅੱਗੇ ਦੀ ਅੱਗੇ ਬੋਲਦਾ ਜੀ। ਇਸ ਕਰਕੇ ਉਹ ਮਤਲਬ ਉਹਨਾਂ ਨੂੰ ਗੁੰਮਰਾਹ ਕਰਕੇ ਉਹ ਪੈਸੇ ਦੀ ਜਿਹੜੀ।
ਜੇਕਰ ਤੁਸੀਂ ਇਸ ਧੋਖਾਧੜੀ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਸਾਵਧਾਨ ਰਹਿਣ ਦੀ ਲੋੜ ਹੋਵੇਗੀ। ਆਨਲਾਈਨ ਪੈਸਿਆਂ ਦਾ ਲੈਣ ਦੇਣ ਸਿਰਫ ਰਜਿਸਟਰਡ ਥਾਵਾਂ ਤੋਂ ਹੀ ਕਰਨਾ ਚਾਹੀਦਾ ਹੈ। ਲੋੜ ਹੈ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਹੋਣ ਦੀ, ਤਾਂ ਜੋ ਕੋਈ ਵੀ ਵਿਅਕਤੀ ਜਾਂ ਸਾਈਬਰ ਠੱਗ ਕਿਸੇ ਨਾਲ ਧੋਖਾਧੜੀ ਨਾ ਕਰ ਸਕੇ ਤੇ ਅਜਿਹੇ ਸਾਈਬਰ ਠੱਗਾਂ ਤੇ ਨਕੇਲ ਕੱਸੀ ਜਾ ਸਕੇ। ਬਠਿੰਡਾ ਤੋਂ ਕੁਲਬੀਰ ਬੀਰਾ ਦੀ ਰਿਪੋਰਟ, ਜ਼ੀ ਮੀਡੀਆ।